ਤਾਂ ਪੰਜਾਬ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਆਮ ਹੋ ਚੁੱਕੀਆਂ ਨੇ। ਪਹਿਲਾਂ ਪਹਿਲ ਸੁਣਨ ਨੂੰ ਮਿਲਦਾ ਸੀ ਕਿ ਜਿਹੜੇ ਚੋਰ ਨੇ ਉਹ ਘਰਾਂ ਦੇ ਵਿੱਚ ਜਾ ਕੇ ਰਾਤ ਦੇ ਸਮੇਂ ਚੋਰੀਆਂ ਕਰਦੇ ਨੇ, ਪਰ ਹੁਣ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਉਹਨਾਂ ਦੇ ਨਿਸ਼ਾਨਿਆਂ ਦੇ ਉੱਪਰ ਗੁਰੂ ਘਰ ਚੜ੍ਹ ਚੁੱਕੇ ਨੇ। ਤਾਂ ਇੱਕ ਅਜਿਹੀ ਹੀ ਘਟਨਾ ਜਿਹੜੀ ਉਹ ਫਿਰੋਜ਼ਪੁਰ ਦੇ ਪਿੰਡ ਬੱਗੇਕੇ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਦੇ ਵੱਲੋਂ ਗੁਰੂ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਚੋਰੀ ਕਰਨ ਤੋਂ ਪਹਿਲਾਂ ਉਸ ਚੋਰ ਨੇ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕੀਤਾ ਹੈ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਤਾਂ ਉਹ ਚੋਰ ਬੂਟ ਲੈ ਕੇ ਦਾਖਲ ਹੋ ਜਾਂਦਾ ਹੈ, ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਲੱਗਿਆ ਹੋਇਆ ਗੋਲਕ ਭੰਨ ਕੇ ਉਸ ਗੋਲਕ ਦੇ ਵਿੱਚ ਜਿੰਨਾ ਵੀ ਚੜਾਵਾ ਹੁੰਦਾ ਹੈ ਉਹ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਦੀ ਇੱਕ ਸੀਸੀਟੀਵੀ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ। ਤਾਂ ਫਿਰੋਜ਼ਪੁਰ ਦਾ ਪਿੰਡ ਆ ਬੱਗੇਕੇ, ਜਿੱਥੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਚੋਰ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਗੁਰੂ ਘਰ ਦੇ ਵਿੱਚ ਉਸ ਚੋਰ ਨੇ ਚੋਰੀ ਕੀਤੀ ਹੈ। ਚੋਰੀ ਕਰਨ ਤੋਂ ਪਹਿਲਾਂ ਉਸ ਚੋਰ ਨੇ ਪਹਿਲਾਂ ਤਾਂ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕੀਤਾ, ਕਿਉਂਕਿ ਚੋਰ ਆ ਜਿਹੜਾ ਉਹ ਬੂਟਾਂ ਸਮੇਤ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਦਰਬਾਰ ਸਾਹਿਬ ਦੇ ਅੰਦਰ ਗੋਲਕ ਲੱਗਿਆ ਹੁੰਦਾ ਤਾਂ ਉਸ ਨੂੰ ਭੰਨ ਕੇ ਉਸ ਦੇ ਵਿੱਚੋਂ ਚੜਾਵਾ ਲੈ ਕੇ ਫਰਾਰ ਹੋ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਦੋ ਗੁਰੂ ਘਰਾਂ ਦੇ ਵਿੱਚ ਚੋਰੀਆਂ ਨੇ ਜਿਹੜੀਆਂ ਇਸ ਚੋਰ ਦੇ ਵੱਲੋਂ ਕੀਤੀਆਂ ਗਈਆਂ ਨੇ। ਦੋਵੇਂ ਗੁਰੂ ਘਰਾਂ ਦੇ ਵਿੱਚ ਜਿਹੜੇ ਗੋਲਕ ਲੱਗੇ ਹੋਏ ਸੀ ਤਾਂ ਉਹਨਾਂ ਗੋਲਕਾਂ ਨੂੰ ਭੰਨਿਆ ਗਿਆ, ਜਿੰਨਾ ਵੀ ਚੜਾਵਾ ਉਹਨਾਂ ਗੋਲਕਾਂ ਦੇ ਵਿੱਚ ਪਿਆ ਸੀ ਤਾਂ ਉਹਨਾਂ ਨੂੰ ਲੈ ਕੇ ਉਹ ਚੋਰ ਆ ਜਿਹੜਾ ਫਰਾਰ ਹੋ ਜਾਂਦਾ, ਜਿਸ ਦੀ ਤਸਵੀਰ ਆ ਜਿਹੜੀ ਉਹ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਆਮ ਹੋਣ ਲੱਗ ਪਈਆਂ ਨੇ। ਹੁਣ ਚੋਰਾਂ ਦੇ ਨਿਸ਼ਾਨਿਆਂ ਦੇ ਉੱਪਰ ਗੁਰੂ ਘਰ ਨੇ ਜਿਹੜੇ ਉਹ ਚੜ੍ਹਨੇ ਸ਼ੁਰੂ ਹੋ ਗਏ ਨੇ। ਪਹਿਲਾਂ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਸੁਣ ਚੁੱਕੇ ਹਾਂ, ਜਿੱਥੇ ਜਿਹੜੇ ਚੋਰ ਨੇ ਉਹ ਧਾਰਮਿਕ ਸਥਾਨਾਂ ਦੇ ਉੱਪਰ ਚੋਰੀਆਂ ਕਰ ਰਹੇ ਨੇ, ਜਿਨ੍ਹਾਂ ਦੇ ਉੱਪਰ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਠੱਲ ਆ ਜਿਹੜੀ ਉਹ ਨਹੀਂ ਪਈ। ਤਾਂ ਹੁਣ ਇੱਕ ਹੋਰ ਗੁਰੂ ਘਰ ਨੂੰ ਆਪਣਾ ਨਿਸ਼ਾਨਾ ਇੱਕ ਚੋਰ ਦੇ ਵੱਲੋਂ ਬਣਾਇਆ ਗਿਆ, ਜਿੱਥੇ ਉਹ ਬੂਟ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦਾ ਤੇ ਗੁਰੂ ਘਰ ਦੇ ਵਿੱਚ ਜਿਹੜਾ ਗੋਲਕ ਲੱਗਿਆ ਹੋਇਆ ਸੀ ਉਸ ਨੂੰ ਭੰਨ ਕੇ ਉਸ ਦੇ ਵਿੱਚੋਂ ਚੜਾਵਾ ਲੈ ਕੇ ਉੱਥੋਂ ਫਰਾਰ ਹੋ ਜਾਂਦਾ।
ਅੱਜ ਪਿੰਡ ਸਿੱਧੂ ਜੋ ਕਿ ਥਾਣਾ ਹਰਪੁਰ ਵਿੱਚ ਪੈਂਦਾ ਤੇ ਪਿੰਡ ਬੱਗੇ ਇੱਕ ਖੁਰਦ ਜਿਹੜਾ ਥਾਣਾ ਸਦਰ ਵਿੱਚ ਪੈਂਦਾ ਹੈ, ਇੱਕੋ ਹੀ ਆਦਮੀ ਆਇਆ ਹੈ। ਦੋ ਗੁਰੂ ਘਰਾਂ ਦੇ ਉਹਨੇ ਆਣ ਕੇ ਜੰਦਰੇ ਭੰਨੇ ਆ ਤੇ ਗੋਲਕਾਂ ਦੇ ਵਿੱਚ ਸਣੇ ਬੂਟਾਂ ਅੰਦਰ ਗਿਆ ਗੁਰੂ ਘਰਾਂ ਦੇ ਵਿੱਚ। ਫਿਰ ਉਹਨੇ ਜਾ ਕੇ ਉੱਥੇ ਕੋਈ ਮਾਇਆ ਚੁੱਕੀ ਹੈ, ਕੋਈ ਸ਼ਰਾਰਤ ਕੀਤੀ, ਬੂਟ ਵੀ ਨਹੀਂ ਲਾਏ। ਫਿਰ ਅਸੀਂ ਹੁਣ ਇੱਥੋਂ ਦੇ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਨੂੰ ਤੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਨਾ ਸੈਂਕੜਿਆਂ ਦੇ ਹਿਸਾਬ ਤੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ। ਫਿਰ ਜਦੋਂ ਵੀ ਅਸੀਂ ਪ੍ਰਸ਼ਾਸਨ ਕੋਲ ਜਾਈਦਾ, ਤਿੰਨ ਟੁਕੜਿਆਂ ਦਾ ਕਾਗਜ਼ ਪ੍ਰਸ਼ਾਸਨ ਸਾਨੂੰ ਐਫਆਈਆਰ ਕੱਟ ਕੇ ਦੇ ਦਿੰਦਾ ਹੈ, ਫਿਰ ਕਾਰਵਾਈ ਨਹੀਂ ਹੁੰਦੀ। ਹੁਣ ਅਸੀਂ ਬੇਨਤੀ ਕਰਨਾ ਵੀ ਕਿਹੜੇ ਆ ਦੋਸ਼ੀਆਂ ਨੇ ਕਿੰਨੇ ਆ ਕਾਰਵਾਈ ਕੀਤੀ ਆ, ਇਹ ਕਿਸੇ ਬੰਦੇ ਨੇ ਪੈਸਿਆਂ ਕਰਕੇ ਨਹੀਂ ਕੀਤੀ, ਵੀ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਹੋਈ ਆ। ਫਿਰ ਇਹ ਦੋਸ਼ੀ ਪ੍ਰਸ਼ਾਸਨ ਲੱਭ ਕੇ ਟੀਮਾਂ ਬਣਾ ਕੇ ਐਸਐਸਪੀ ਤੇ ਇਹਨਾਂ ਨੂੰ ਫੜੇ ਤੇ ਗਾਂਹ ਕੋਈ ਬੇਅਦਬੀਆਂ ਨੂੰ ਠੱਲ੍ਹ ਪਵੇ, ਨਹੀਂ ਤਾਂ ਅਸੀਂ ਜਲਦੀ ਸਾਰੇ ਜਥੇਬੰਦੀਆਂ ਨੂੰ ਪੰਜਾਬ ਦੀਆਂ ਨੂੰ ਕਾਲ ਕਰਾਂਗੇ ਵੀ ਅੱਗੇ ਅਸੀਂ ਬੜੀਆਂ ਬੇਅਦਬੀਆਂ ਸਹਾਰ ਲਈਆਂ ਨੇ। ਪਿਛਲੇ ਦਿਨੀਂ ਇੱਥੇ ਅੱਛੇ ਵਾਲੇ ਪਿੰਡ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਰੂੜੀ 'ਤੇ ਸੁੱਟੇ, ਪਰ ਪ੍ਰਸ਼ਾਸਨ ਨੇ ਉਹਨਾਂ ਪਾਸਟਰਾਂ ਦਾ ਨਾਂ ਨਹੀਂ ਪਾਇਆ ਅਜੇ ਤੱਕ। ਮੇਰੇ ਪਿੰਡ ਮਹਾਲਮ ਖੁਦ ਬੇਅਦਬੀ ਗੁਰੂ ਗੁਟਕਾ ਸਾਹਿਬ ਦੀ ਹੋਈ, ਅਜੇ ਤੱਕ ਦੋਸ਼ੀ ਨਹੀਂ ਫੜਿਆ ਪ੍ਰਸ਼ਾਸਨ ਨੇ। ਵੀ ਸਾਡੇ ਗੁਰੂ ਦੀ ਇੰਨੀ ਇੰਨੀ ਨੀਵੀਂ ਪੱਧਰ ਤੇ ਪ੍ਰਸ਼ਾਸਨ ਦੀ ਨਿਗਾਹ ਚਲਾ ਗਿਆ ਹੈ ਵੀ ਕਾਰਵਾਈ ਕਰਦਾ ਹੀ ਨਹੀਂ ਪ੍ਰਸ਼ਾਸਨ। ਇਹਨਾਂ ਦੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਦੋ ਤਾਜ਼ੀਆਂ ਘਟਨਾ ਹੋਈਆਂ ਨੇ, ਇੱਕ ਸਿੱਧੂ ਪਿੰਡ ਵਿੱਚ ਤੇ ਇੱਕ ਬੱਗੇ ਕੀ ਖੁਰਦ ਵਿੱਚ, ਇਹਨਾਂ ਤੇ ਪ੍ਰਸ਼ਾਸਨ ਟੀਮਾਂ ਬਣਾ ਕੇ ਕਾਰਵਾਈ ਕਰੇ, ਨਹੀਂ ਤਾਂ ਮਜਬੂਰਨ ਸਾਨੂੰ ਥੋੜ੍ਹੇ ਦਿਨਾਂ ਨੂੰ ਇੱਥੇ ਤਿੱਖਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਜਿੰਨਾ ਚਿਰ ਦੋਸ਼ੀ ਨਹੀਂ ਫੜੀਂਦੇ, ਓਨਾ ਚਿਰ ਅਸੀਂ ਘਰੇ ਨਹੀਂ ਬੈਠਾਂਗੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਜਥੇਬੰਦੀਆਂ ਨੂੰ ਬੇਨਤੀ ਆ, ਪਿੰਡਾਂ 'ਚ ਬੇਨਤੀ ਆ, ਆਹ ਵੀਡੀਓ ਅਸੀਂ ਵਾਇਰਲ ਕਰਾਂਗੇ ਕਿਹੜਾ ਬੰਦੇ ਨੇ ਬੇਅਦਬੀ ਕੀਤੀ ਆ। ਫਿਰ ਉਹ ਕੋਈ ਕਿਸੇ ਨੂੰ ਹੋਵੇ ਤਾਂ ਅਸੀਂ ਨੰਬਰ ਦਿਆਂਗੇ। ਮੇਰਾ ਨੰਬਰ ਹੈਗਾ 9814071395, ਤੇ ਕੋਈ ਵੀਰ ਇਹਨੇ ਦੱਸਣ ਦੀ ਸਾਨੂੰ ਦੱਸੇ ਵੀ ਅਸੀਂ ਉਹਦਾ ਨਾਮ ਹੀ ਗੁਪਤ ਰੱਖਾਂਗੇ, ਵੀ ਕਿਹੜਾ ਬੰਦਾ ਤੁਹਾਨੂੰ ਇਤਲਾਹ ਦਊਗਾ ਉਹਦਾ ਨਾਮ ਹੀ ਅਸੀਂ ਗੁਪਤ ਰੱਖਾਂਗੇ। ਫਿਰ ਕਿਹੜੇ ਬੰਦੇ ਨੇ ਇਹ ਕਾਰਵਾਈ ਕੀਤੀ ਦੋ ਨਗਰਾਂ 'ਚ, ਉਹ ਛੇਤੀ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।